ਠੀਕ ਹੈ ਜੀ। ਮਹਾਂਪੁਰਸ਼ਾਂ ਨੂੰ ਦੇਖ ਰਿਹਾ ਸੀ ਉਸ ਦਿਨ ਟੈਲੀਵਿਜ਼ਨ ਤੇ ਸਾਡਾ ਪਿਛਲੇ ਸਮਾਂ ਸੀ।
मैंने वन टू वन सर वहाँ पे स्पेशल आया हूँ आपके पास वहाँ से।
ਇਕੱਠੇ ਕਰ ਲੈ ਵੀਰੇ। ਟਾਈਮ ਹੁਕਮ ਕਰੋ।
ਜੀ ਸਰ, ਅੱਜ ਹੰਸਰਾਜ ਹੰਸ ਜੀ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਐਸਾ ਕਿ ਮੇਰਾ ਬੜਾ ਘਨਿਸ਼ਟ ਮਿੱਤਰਤਾ ਹੈ,
ਕਾਲੀਆ ਜੀ ਵੱਲ ਉਹਦਾ ਟਾਈਮ ਲੈ ਕੇ ਆਇਆ।
ਪਰਿਵਾਰ ਦੇ ਨਾਲ ਬੜੀ ਸਾਂਝ ਹੈ ਔਰ ਭੈਣ ਜੀ ਇਹਨਾਂ ਦਾ ਜਾਣਾ ਬਹੁਤ ਵੱਡੀ ਹਾਨੀ।
ਜੀ
ਹਰ ਆਦਮੀ ਦੀ ਤਰੱਕੀ ਦੇ ਪਿੱਛੇ ਇੱਕ ਪਰਿਵਾਰ, ਜਿਹੜਾ ਕਿ ਜਦੋਂ ਅਸੀਂ ਕੰਮ ਕਰਨੇ ਆ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ। ਭਗਵੰਤ ਮਾਨ ਸਾਹਿਬ, ਸੌਰੀ, ਹੰਸਰਾਜ ਹੰਸ ਸਾਹਿਬ ਦਾ ਬਹੁਤ ਵੱਡਾ ਸੰਘਰਸ਼ ਹੈ, ਉਹਦੇ ਵਿੱਚ ਭੈਣ ਜੀ ਦਾ ਬਹੁਤ ਯੋਗਦਾਨ ਸੀ।
ਜੀ।
ਮੈਂ ਸਮਝਦਾ ਜਿੱਥੇ ਇਹ ਬਹੁਤ ਵੱਡੀ ਹਾਨੀ ਹੈ, ਉੱਥੇ ਮੇਰੀ ਵੀ ਇੱਕ ਪਰਿਵਾਰਿਕ ਬਹੁਤ ਵੱਡੀ ਹਾਨੀ ਹੈ। ਮੇਰਾ ਇਹਨਾਂ ਨਾਲ ਬਹੁਤ ਲਗਾਵ ਰਿਹਾ। ਰੱਬ ਜਲਦ ਤੋਂ ਜਲਦ ਇਸ ਸਦਮੇ ਤੋਂ ਨਿਕਲਣ ਦੀ ਤਾਕਤ ਦੇ।
ਇਹ ਕਿੰਨਾ ਕੁ ਪੁਰਾਣਾ ਪਿਆਰ ਹੈ ਤੁਹਾਡਾ ਹੰਸਰਾਜ ਹੰਸ ਜੀ ਦੇ ਨਾਲ?
ਐਸਾ ਕਿ ਬੜੀ ਪੁਰਾਣੀ ਸਾਂਝ ਹੈ। ਮੈਨੂੰ ਯਾਦ ਹੈ ਜਦੋਂ ਜਲੰਧਰ 'ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀ ਤੇ ਉਹਨਾਂ ਦੀ ਕੰਪੇਨ ਵਾਸਤੇ ਆਦਰਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਸ ਵੇਲੇ ਮੁੱਖ ਮੰਤਰੀ ਸਨ।
ਜੀ। ਹੂੰ। ਹੂੰ।
ਮੈਂ ਉਹਨਾਂ ਦੇ ਸਹਾਇਕ ਬਣ ਕੇ ਇੱਥੇ ਆਇਆ ਸਾਂ ਤੇ ਅਸੀਂ ਇੱਥੇ ਆ ਕੇ ਵੋਟ ਮੰਗੇ ਸੀ।
ਜੀ। ਜੀ।
ਔਰ ਉਸ ਤੋਂ ਬਾਅਦ ਲਗਾਤਾਰ ਇਹ ਮੇਰੇ ਘਰ ਆਉਂਦੇ ਰਹੇ, ਮੈਂ ਇਹਨਾਂ ਕੋਲ ਆਉਂਦਾ ਰਿਹਾ। ਇਹਨਾਂ ਨੇ ਜ- ਦਿੱਲੀ ਤੋਂ ਇਲੈਕਸ਼ਨ ਵੀ ਲੜਿਆ।
ਜੀ।
ਇੱਕ ਅੱਛੀ ਰੂਹ ਹੈ, ਮੈਂ ਸਮਝਣਾ ਪੰਜਾਬੀਅਤ ਉਹਨਾਂ ਦੇ ਖੂਨ ਦੇ ਕਤਰੇ ਕਤਰੇ 'ਚ।
ਉਸ ਸਮੇਂ ਰੇਸ਼ਮ ਕੌਰ ਜੀ ਦੇ ਨਾਲ ਤੁਹਾਡਾ ਮਿਲਾਪ ਹੋਇਆ, ਗੱਲਾਂ ਬਾਤਾਂ ਹੋਈਆਂ ਸਨ?
ਮੇਰਾ ਕਦੀ ਬੈਠਣਾ ਨਹੀਂ ਹੋਇਆ, ਲੇਕਿਨ ਸਤਿ ਸ਼੍ਰੀ ਅਕਾਲ ਫਤਿਹ ਸਾਂਝੀ ਹੁੰਦੀ ਰਹੀ।
ਹੂੰ।
ਲੇਕਿਨ ਮੈਂ ਭਾਜੀ ਦੇ ਮੂੰਹੋਂ ਉਹਨਾਂ ਦੀ ਤਾਰੀਫ ਬਹੁਤ ਸੁਣੀ।
ਜੀ ਜੀ, ਸ਼ੁਕਰੀਆ।